ਸਵਾਲ ਫੇਰ ਖੜ੍ਹਾ ਹੁੰਦਾ ਹੈ ਕਿ ਬੇਸ਼ੱਕ ਇਹ ਸ਼ਹਿਰ ਦੀ ਹਦੂਦ ਦੇ ਵਿੱਚ ਨਹੀਂ ਹੈ, ਪਿੰਡ ਦੀ ਹਦੂਦ ਦੇ ਵਿੱਚ ਹੈ, ਤੇ ਇਹ ਦੋਨੇ ਪਰਿਵਾਰ ਰਲ ਕੇ, ਇਹ ਦੋਨੇ ਧਿਰਾਂ ਰਲ ਕੇ ਇਸ ਦਾ ਹੱਲ ਕਿਉਂ ਨਹੀਂ ਕੱਢਦੀਆਂ? ਇਹ ਦੂਰ ਤੱਕ ਇਹ ਪਾਣੀ ਖੜ੍ਹਾ ਹੈ। ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋ ਪਿੱਛੇ ਕਾਫੀ ਦੂਰ ਤੱਕ ਖੜ੍ਹਾ ਹੈ। ਇੱਧਰ ਤੁਸੀਂ ਮੰਡੀ ਵਾਲੇ ਪਾਸੇ ਨੂੰ ਝਾਤੀ ਮਾਰੋਗੇ ਤੇ ਇੱਧਰ ਵੀ ਇਹ ਜਿਹੜਾ ਹੈਗਾ ਪਾਣੀ ਉਹ ਬਹੁਤ ਦੂਰ ਤੱਕ ਖੜ੍ਹਾ ਹੈ। ਬੇਸ਼ੱਕ ਪਾਣੀ ਇਹ ਘਲੋਟੀ ਖੁਰਦ ਦੇ ਹਦੂਦ ਦਾ ਹੈ ਜਾਂ ਘਲੋਟੀ ਖੁਰਦ ਦੇ ਵਿੱਚ ਜਿਹੜੇ ਵਸਨੀਕ ਨੇ ਉਹਨਾਂ ਦਾ ਹੈ, ਪਰ ਮੁਸ਼ਕਲ ਜਿਹੜੀ ਹੈਗੀ ਆ ਉਹ ਰਾਹਗੀਰਾਂ ਨੂੰ ਆਉਂਦੀ ਹੈ ਤੇ ਕਿਸੇ ਦਿਨ ਇੱਥੇ ਵੱਡਾ ਹਾਦਸਾ ਵਾਪਰੇਗਾ ਤਦ ਇਸ ਦਾ ਹੱਲ ਵੀ ਕੀਤਾ ਜਾਵੇਗਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gtv Network ਤੇ ਮੈਂ ਹਾਂ ਖੇਤਪਾਲ ਸਿੰਘ ਦੀਪ। ਜਿਹੜੇ ਰੋਡ ਤੇ ਅਸੀਂ ਖੜ੍ਹੇ ਹਾਂ ਇਹ ਕੋਟ ਈਸੇ ਖਾਂ ਤੋਂ ਮੋਗਾ ਰੋਡ ਹੈ, ਨੈਸ਼ਨਲ ਹਾਈਵੇ ਸੱਤ ਸੌ ਤਿੰਨ ਬੀ ਤੇ ਅਸੀਂ ਇਸ ਵਕਤ ਮੌਜੂਦ ਹਾਂ। ਇੱਥੋਂ ਦੇ ਤੁਸੀਂ ਹਾਲਾਤ ਦੇਖ ਰਹੇ ਹੋ ਕਿ ਇੱਧਰ ਪਾਣੀ ਖੜ੍ਹਾ ਹੈ ਬਹੁਤ ਵੱਡੀ ਤਾਦਾਦ ਦੇ ਵਿੱਚ, ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਪਾਣੀ ਖੜ੍ਹਾ ਹੈ। ਮੇਰੀ ਬੈਕ ਸਾਈਡ ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਕੈਮਰੇ ਨਾਲ ਇੱਧਰ ਨੂੰ ਪਹਿਲਾਂ ਵਿਖਾ ਦੇਣ। ਇਹ ਜਿੱਧਰ ਹੁਣ ਤੁਸੀਂ ਕੈਮਰਾ ਦਾ ਸ਼ਾਟ ਤੁਸੀਂ ਦੇਖ ਰਹੇ ਹੋ, ਇੱਧਰ ਮੋਗਾ ਹੈ, ਇੱਧਰ ਮੋਗਾ ਹੈ ਤੇ ਇੱਧਰੋਂ ਦੂਸਰੇ ਪਾਸੇ ਹੁਣ ਤੁਹਾਨੂੰ ਘੁਮਾ ਕੇ ਵਿਖਾਉਣੇ ਅਸੀਂ, ਕੈਮਰਾਮੈਨ ਤੁਹਾਨੂੰ ਵਿਖਾਉਂਦਾ ਹੈ। ਇੱਧਰਲੇ ਪਾਸੇ ਨੂੰ ਕੋਟ ਈਸੇ ਖਾਂ, ਇੱਥੋਂ ਤਕਰੀਬਨ ਤਕਰੀਬਨ ਇੱਕ ਕਿਲੋਮੀਟਰ ਦੇ ਲਗਭਗ ਇੱਥੋਂ ਕੋਟ ਈਸੇ ਖਾਂ ਸ਼ੁਰੂ ਹੋ ਜਾਂਦਾ, ਦਾਣਾ ਮੰਡੀ ਹੈ, ਉਸ ਤੋਂ ਅਗਾਂਹ ਮੇਨ ਚੌਂਕ ਆਉਂਦਾ। ਹੁਣ ਤੁਹਾਨੂੰ ਅਸੀਂ ਮੇਨ ਗੱਲ ਜਿਹੜੀ ਵਿਖਾਉਣੇ ਆ ਕਿ ਜਦੋਂ ਮੋਗਾ ਰੋਡ ਤੋਂ ਕੋਈ ਵੀ ਵਹੀਕਲ, ਖਾਸ ਕਰਕੇ ਜਦੋਂ ਕੋਈ ਮੋਟਰਸਾਈਕਲ ਸਕੂਟਰ ਵਾਲਾ ਮੋਗਾ ਸਾਈਡ ਤੋਂ ਆਉਂਦਾ ਹੈ ਤੇ ਪਿੱਛੋਂ ਉਹਦੀ ਰਫਤਾਰ ਬਣੀ ਹੋਈ ਹੁੰਦੀ ਹੈ, ਆਪਣੀ ਉਹ ਰਫਤਾਰ ਦੇ ਵਿੱਚ ਆਉਂਦਾ ਹੈ ਤੇ ਯਕਦਮ ਅੱਗੇ ਪਾਣੀ ਆਉਣ ਦੇ ਕਾਰਨ ਜਾਂ ਤਾਂ ਉਹਨੂੰ ਆਪਣਾ ਵਹੀਕਲ ਜਿਹੜਾ ਹੈਗਾ ਉਹ ਸੱਜੇ ਪਾਸੇ ਕਰਨਾ ਪੈਂਦਾ। ਜਦੋਂ ਸੱਜੇ ਪਾਸੇ ਕਰਦਾ ਤੇ ਚਾਂਸ ਹੁੰਦੇ ਨੇ ਬੈਕ ਸਾਈਡ ਤੋਂ ਜਿਹੜੀ ਗੱਡੀ ਆਉਂਦੀ ਆ ਉਹਦੇ ਨਾਲ ਟੱਕਰ ਹੋਣ ਦੇ। ਇਹ ਜਿਹੜੀ ਇਹ ਜਗ੍ਹਾ ਹੈਗੀ ਹੈ ਇਹ ਬਹੁਤ ਵੱਡੇ ਹਾਦਸੇ ਦੇ ਇੰਤਜ਼ਾਰ ਦੇ ਵਿੱਚ ਹੈ। ਅੱਜ ਸਾਰਾ ਕੁਛ ਤਕਰੀਬਨ ਤਕਰੀਬਨ ਚੱਲ ਰਿਹਾ, ਪਰ ਜਿਸ ਦਿਨ ਕਿਤੇ ਇੱਥੇ ਕੋਈ ਹਾਦਸਾ ਵਾਪਰ ਗਿਆ ਫਿਰ ਸਾਡੇ ਜਿਹੜੀ ਕੋਟ ਈਸੇ ਖਾਂ ਦੀ ਨਗਰ ਪੰਚਾਇਤ, ਇੱਥੇ ਇੱਕ ਗੱਲ ਜ਼ਿਕਰਯੋਗ ਹੈ ਕਿ ਇਹ ਜਿਹੜੀ ਜਗ੍ਹਾ ਹੈਗੀ ਹੈ ਨਗਰ ਪੰਚਾਇਤ ਕਹਿੰਦੀ ਹੈ ਕਿ ਇਹ ਪਿੰਡ ਘਲੋਟੀ ਦੀ, ਪਿੰਡ ਘਲੋਟੀ ਖੁਰਦ ਦੀ ਹੱਦ ਹੱਦ ਦੇ ਵਿੱਚ ਆਉਂਦੀ ਹੈ, ਸਾਡੀ ਹੱਦ ਦੇ ਵਿੱਚ ਨਹੀਂ ਆਉਂਦੀ। ਪਰ ਜਿਸ ਦਿਨ ਕੋਈ ਹਾਦਸਾ ਵਾਪਰ ਗਿਆ ਉਸ ਦਿਨ ਇਹੀ ਲੋਕ, ਇਹੀ ਲੀਡਰ ਹਾਦਸ ਹਾਦਸਾਗ੍ਰਸਤ ਪਰਿਵਾਰ ਦੇ ਘਰੇ ਜਾ ਕੇ ਅਫਸੋਸ ਜ਼ਾਹਰ ਕਰਨਗੇ। ਇੱਥੇ ਐਮ ਐਲ ਏ ਸਾਹਿਬ ਖੁਦ ਆਏ ਸੀ ਚੱਲ ਕੇ, ਉਹਨਾਂ ਨੇ ਨਗਰ ਪੰਚਾਇਤ ਦੇ ਮੁਲਾਜ਼ਮਾਂ ਨੂੰ ਵੀ ਲੈ ਕੇ ਆਂਦਾ ਸੀਗਾ, ਪਰ ਉਦੋਂ ਵੀ ਇਹੀ ਗੱਲ ਹੋਈ ਕਿ ਇਹ ਜਿਹੜੀ ਹਦੂਦ ਹੈ ਇਹ ਘਲੋਟੀ ਖੁਰਦ ਦੇ ਵਿੱਚ ਪੈਂਦੀ ਹੈ, ਕੋਟ ਈਸੇ ਖਾਂ ਦੇ ਵਿੱਚ ਇਹ ਨਹੀਂ ਪੈਂਦੀ। ਪਰ ਰੌਲਾ ਇਸ ਗੱਲ ਦਾ ਹੈ ਕਿ ਜੇ ਇਹ ਹਦੂਦ ਜਿਹੜੀ ਹੈਗੀ ਆ ਘਲੋਟੀ ਖੁਰਦ ਦੇ ਵਿੱਚ ਵੀ ਪੈਂਦੀ ਹੈ, ਪਰ ਕੀ ਇਹ ਮੁਸ਼ਕਲ ਨਹੀਂ ਹੈ? ਕੀ ਇਹ ਇਸ ਗੱਲ ਦੀ ਪਰੇਸ਼ਾਨੀ ਨਹੀਂ ਹੈ? ਅਸੀਂ ਕਿਉਂ ਇੰਤਜ਼ਾਰ ਕਰ ਰਹੇ ਹਾਂ ਕਿਸੇ ਵੱਡੇ ਹਾਦਸੇ ਦਾ ਕਿ ਜਦੋਂ ਉਹ ਹਾਦਸਾ ਵਾਪਰੇਗਾ ਫਿਰ ਅਸੀਂ ਇਹਦਾ ਹੱਲ ਕਰਾਂਗੇ?
ਇਹ ਮੇਨ ਹਾਈਵੇ ਹੈ, ਨੈਸ਼ਨਲ ਹਾਈਵੇ ਸੱਤ ਸੌ ਤਿੰਨ ਬੀ, ਮੋਗਾ ਤੋਂ ਕੋਟ ਈਸੇ ਖਾਂ, ਕੋਟ ਈਸੇ ਖਾਂ ਤੋਂ ਮੋਗੇ ਨੂੰ ਜੋੜਦਾ ਹੈ। ਜਦੋਂ ਮੋਗਿਓਂ ਆਉਣੇ ਹੈ ਤੇ ਖੱਬੇ ਹੱਥ ਮੰਡੀ ਦੇ ਨਾਲ ਇਹ ਤੁਸੀਂ ਪਾਣੀ ਦੇ ਛੱਪੜ ਲੱਗੇ ਦੇਖ ਸਕਦੇ ਹੋ। ਜਦੋਂ ਟੂ ਵੀਲ ਵਹੀਕਲ ਆਉਂਦੇ ਨੇ, ਤੁਸੀਂ ਹੁਣ ਵੀ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਜਦੋਂ ਮੋਗਾ ਰੋਡ ਤੋਂ ਕੋਈ ਵਹੀਕਲ ਆਉਂਦਾ, ਖਾਸ ਕਰਕੇ ਦੋ ਪਹੀਆ ਵਹੀਕਲ ਆਉਂਦਾ ਹੈ, ਤਾਂ ਉਹਦੇ ਵਿੱਚ ਉਹਨੂੰ ਯਕਦਮ ਆਪਣੇ ਆਪ ਨੂੰ ਸੱਜੇ ਪਾਸੇ ਲਿਜਾਣਾ ਪੈਂਦਾ, ਔਰ ਸੱਜੇ ਪਾਸੇ ਜਾਣ ਤੇ ਜਦੋਂ ਉੱਧਰੋਂ ਪਿੱਛੋਂ ਕੋਈ ਵੱਡੀ ਗੱਡੀ ਆਉਂਦੀ ਹੈ ਤਾਂ ਖਤਰਾ ਬਰਕਰਾਰ ਰਹਿੰਦਾ, ਖਤਰਾ ਬਣਿਆ ਰਹਿੰਦਾ ਵੱਡੇ ਹਾਦਸੇ ਦਾ। ਔਰ ਇੱਥੇ ਇਹ ਵੀ ਗੱਲ ਦੱਸ ਦਈਏ ਕਿ ਜਦੋਂ ਇੱਧਰਲੇ ਪਾਸੇ ਜਿਹੜੀ ਆਬਾਦੀ ਹੈ, ਉਹ ਸਾਰੇ ਲੋਕ ਜਿਹੜੇ ਹੈਗੇ ਨੇ ਉਹ ਰੋਂਗ ਸਾਈਡ ਉਹਨਾਂ ਨੂੰ ਜਾਣਾ ਪੈਂਦਾ, ਉਹ ਸਾਰੇ ਰੋਂਗ ਸਾਈਡ ਹੋ ਕੇ ਚੱਲਦੇ ਨੇ। ਉਹ ਇੱਧਰਲੇ ਪਾਸੇ ਦੀ ਹਾਲਾ ਇਹ ਹਾਲਾਂਕਿ ਗਲਤ ਪਾਸਾ ਆਪਾਂ ਕਹਿ ਸਕਦੇ ਹਾਂ, ਇਹ ਆਉਣ ਵਾਸਤੇ ਜਾਣ ਵਾਸਤੇ ਨਹੀਂ, ਪਰ ਇੱਧਰ ਦੀ ਜਿਹੜਾ ਹੈਗਾ ਟ੍ਰੈਫਿਕ ਉਹ ਜਿਹੜਾ ਹੈਗਾ ਇੱਥੋਂ ਦੇ ਜਿਹੜੇ ਵਸਿੰਦੇ ਹੈਗੇ ਨੇ, ਜਿਹੜੇ ਕੁਛ ਪਰਿਵਾਰ ਵੱਸਦੇ ਨੇ, ਉਹ ਇੱਥੋਂ ਦੀ ਲੈ ਕੇ ਜਾਂਦੇ ਨੇ। ਅਸੀਂ ਪ੍ਰਸ਼ਾਸਨ, ਸੰਬੰਧਿਤ ਸਰਪੰਚ, ਸੰਬੰਧਿਤ ਪੰਚ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਕਿਸੇ ਹਾਦਸਾ ਵਾਪਰਨ ਤੋਂ ਪਹਿਲਾਂ ਪਹਿਲਾਂ ਇਸ ਦਾ ਕੋਈ ਠੋਸ ਹੱਲ ਜਿਹੜਾ ਹੈਗਾ ਉਹ ਕੱਢਿਆ ਜਾਵੇ। ਪਾਣੀ ਦੀ ਨਿਕਾਸੀ ਜ਼ਰੂਰੀ ਹੈ, ਇਹ ਵੀ ਆਪਾਂ ਨੂੰ ਸਭ ਨੂੰ ਪਤਾ ਹੈ, ਪਰ ਅਸੀਂ ਕਿਉਂ ਉਡੀਕ ਰਹੇ ਹਾਂ ਕਿ ਕੋਈ ਵੱਡਾ ਹਾਦਸਾ ਹੋਵੇ ਤਾਂ ਇਹਦਾ ਹੱਲ ਕੱਢਿਆ ਜਾਵੇ? ਬਾਅਦ 'ਚ ਇਹਦਾ ਹੱਲ ਹੋ ਵੀ ਜਾਵੇਗਾ, ਪਰ ਜਦ ਤੱਕ ਕੋਈ ਹਾਦਸਾ ਨਹੀਂ ਹੁੰਦਾ ਤਦ ਤੱਕ ਇਹ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹੀ ਬਰਕਰਾਰ ਹੈ। ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹ ਮੁਸ਼ਕਲ ਦਾ ਸਾਹਮਣਾ ਜਿਹੜਾ ਹੈਗਾ ਉਹ ਰਾਹਗੀਰ ਕਰ ਰਹੇ ਨੇ। ਗੱਲ ਫਿਰ ਉੱਥੇ ਆਉਂਦੀ ਹੈ ਕਿ ਜਦੋਂ ਕੋਈ ਹਾਦਸਾ ਵਾਪਰ ਗਿਆ ਤਾਂ ਫਿਰ ਇਹਦਾ ਹੱਲ ਵੀ ਨਿਕਲ ਆਵੇਗਾ। ਕੈਮਰਾਮੈਨ ਸੁਖਵਿੰਦਰ ਕਾਲੇ ਦੇ ਨਾਲ ਮੈਂ ਖੇਤਪਾਲ ਸਿੰਘ ਦੀਪ।